ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸੰਗਤ ਜੀਓ, ਅੱਜ ਅਸੀਂ ਇੱਕ ਅਜਿਹੀ ਸਾਖੀ ਬਾਰੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੇ ਮਨ ਦੇ ਹਰੇਕ ਕੋਨੇ ਨੂੰ ਛੂੰਹਦੀ ਆ। ਇਹ ਹੈਗੀ ਆ ਗੁਰੂ ਗੋਬਿੰਦ ਸਿੰਘ ਜੀ ਦੀ ਕਲਯੁਗ ਨਾਲ ਹੋਈ ਗੱਲਬਾਤ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਸਿਰਫ ਸ਼ਾਸਤਰਾਂ ਦੇ ਸੂਰਮੇ ਨਹੀਂ, ਸਗੋਂ ਉਹਨਾਂ ਨੂੰ ਬੇਅੰਤ ਗਿਆਨ ਦਾ ਸਰੋਤ ਵੀ ਕਿਹਾ ਜਾਂਦਾ ਹੈ। ਇੱਕ ਦਿਨ ਕਲਯੁਗ ਨੇ ਰੂਪ ਧਾਰ ਕੇ ਗੁਰੂ ਸਾਹਿਬ ਦੇ ਦਰ ਤੇ ਹਾਜ਼ਰੀ ਲਗਵਾਈ ਅਤੇ ਉਹਨਾਂ ਨਾਲ ਆਪਣਾ ਦੁੱਖ ਸਾਂਝਾ ਕੀਤਾ। ਇਸ ਸਾਖੀ ਰਾਹੀਂ ਅਸੀਂ ਇੱਕ ਇਤਿਹਾਸਕ ਪਲ ਨਹੀਂ, ਬਲਕਿ ਮਨੁੱਖਤਾ ਲਈ ਗੁਰੂ ਸਾਹਿਬ ਦੇ ਅਮੋਲਕ ਉਪਦੇਸ਼ਾਂ ਨੂੰ ਵੀ ਸਮਝਾਵਾਂਗੇ। ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੇ ਇੱਕ ਬਾਗ ਵਿੱਚ ਬੈਠੇ ਸਨ। ਚਾਰੇ ਪਾਸੇ ਸ਼ਾਂਤੀ ਦਾ ਮਾਹੌਲ ਸੀ। ਪੰਛੀ ਆਪਣੀ ਰਾਗਨੀ ਗਾ ਰਹੇ ਸਨ ਅਤੇ ਸੰਗਤ ਵੀ ਕਾਫੀ ਮਾਤਰਾ ਦੇ ਵਿੱਚ ਦਰਬਾਰ ਵਿੱਚ ਹਾਜ਼ਰ ਸੀ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਿੱਤੀ ਗਈ ਜਾਣਕਾਰੀ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਦਿੱਤੀ ਗਏ ਉਪਦੇਸ਼ਾਂ ਨੂੰ ਬੜੇ ਹੀ ਧਿਆਨਪੂਰਵਕ ਸਾਰੀ ਸੰਗਤ ਸੁਣ ਰਹੀ ਸੀਗੀ। ਉਸੇ ਵੇਲੇ ਇੱਕ ਅਜੀਬ ਚਮਕ ਵਾਲਾ ਪਾਤਰ ਅੱਗੇ ਆਇਆ। ਉਸਨੇ ਗੁਰੂ ਸਾਹਿਬ ਅੱਗੇ ਨਮਸਕਾਰ ਕਰਕੇ ਕਿਹਾ, ਹੇ ਗੁਰੂ ਪਰਮੇਸ਼ਵਰ, ਮੈਂ ਕਲਯੁਗ ਹਾਂ। ਤੁਹਾਡੀ ਹਜ਼ੂਰੀ ਵਿੱਚ ਆਉਣ ਲਈ ਮੈਨੂੰ ਮਾਫ਼ ਕਰ ਦਿਓ, ਪਰ ਮੇਰੇ ਮਨ ਵਿੱਚ ਕਈ ਸਵਾਲ ਸੀਗੇ ਜੋ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਸਨ। ਗੁਰੂ ਸਾਹਿਬ ਨੇ ਕਿਹਾ, ਬੋਲ ਕਲਯੁਗ, ਕੀ ਪੁੱਛਣਾ ਚਾਹੁੰਦਾ ਏ? ਉਹ ਕਿਹੜੇ ਸਵਾਲ ਨੇ ਜਿਹੜੇ ਤੈਨੂੰ ਬਹੁਤ ਜ਼ਿਆਦਾ ਹੀ ਪਰੇਸ਼ਾਨ ਕਰਦੇ ਨੇ, ਜਿਨ੍ਹਾਂ ਕਰਕੇ ਤੂੰ ਸਾਡੇ ਸਾਹਮਣੇ ਆ ਖਲੋਤਾ ਹੈ? ਕਲਯੁਗ ਨੇ ਕਿਹਾ, ਮੇਰਾ ਸਮਾਂ ਚੱਲ ਰਿਹਾ ਹੈ। ਲੋਕ ਇੱਕ ਦੂਜੇ ਨਾਲ ਲੜਦੇ ਨੇ, ਸੱਚ ਤੋਂ ਦੂਰ ਹੋ ਰਹੇ ਨੇ, ਮਾਇਆ ਵਿੱਚ ਡੁੱਬੇ ਨੇ। ਕੀ ਇਹ ਸਭ ਮੇਰੇ ਕਾਰਨ ਹੈ ਜਾਂ ਮਨੁੱਖ ਦੀ ਕੋਈ ਆਪਣੀ ਕਮਜ਼ੋਰੀ ਆ? ਤਾਂ ਗੁਰੂ ਸਾਹਿਬ ਨੇ ਹੌਲੀ ਜਿਹੇ ਹੱਸ ਕੇ ਕਿਹਾ, ਤੂੰ ਇੱਕ ਪਰਖ ਹੈ, ਪਰ ਜਿਹੜਾ ਮਨੁੱਖ ਸੱਚੇ ਰਾਹ ਤੇ ਹੈ ਉਸ ਤੇ ਤੇਰਾ ਕੋਈ ਜ਼ੋਰ ਨਹੀਂ। ਭਾਵ ਕਿ ਜੇ ਅੱਜ ਮਨੁੱਖ ਦੇ ਉੱਪਰ ਤੇਰਾ ਜ਼ੋਰ ਹੈ ਤਾਂ ਉਹ ਮਨੁੱਖ ਦੇ ਆਪਣੇ ਅੰਦਰੋਂ ਆਪ ਪੈਦਾ ਕੀਤੀ ਹੋਈ ਹੈ, ਇਸ ਦੇ ਵਿੱਚ ਤੇਰਾ ਕੋਈ ਹੱਥ ਨਹੀਂ ਹੈਗਾ। ਕਲਯੁਗ ਨੇ ਫਿਰ ਪੁੱਛਿਆ, ਮੇਰਾ ਪ੍ਰਭਾਵ ਫਿਰ ਵੱਧਦਾ ਕਿਉਂ ਆ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਜਦ ਮਨੁੱਖ ਰੱਬ ਦਾ ਨਾਂ ਭੁੱਲ ਜਾਂਦਾ, ਫਿਰ ਉਹ ਅਹੰਕਾਰ ਵਿੱਚ ਫਸ ਜਾਂਦਾ, ਉਦੋਂ ਹੀ ਤੂੰ ਉਸ ਤੇ ਕਾਬੂ ਪਾ ਲੈਂਦਾ। ਪਰ ਜਿੱਥੇ ਸੰਗਤ ਗੁਰਬਾਣੀ ਦਾ ਪਾਠ ਕਰਦੀ ਆ, ਸਿਮਰਨ ਹੁੰਦਾ ਏ, ਲੰਗਰ ਚੱਲਦਾ ਏ, ਉੱਥੇ ਤੇਰੀ ਹਿੰਮਤ ਨਹੀਂ ਹੁੰਦੀ ਕਿ ਤੂੰ ਉਹਨਾਂ ਤੇ ਆਪਣਾ ਪ੍ਰਭਾਵ ਪਾ ਸਕੇ। ਕਲਯੁਗ ਨੇ ਕਿਹਾ, ਮੈਂ ਤਾਂ ਲੋਕਾਂ ਨੂੰ ਮੋਹ ਮਾਇਆ, ਕ੍ਰੋਧ, ਲਾਲਚ ਅਤੇ ਨਿੰਦਿਆ ਵਿੱਚ ਫਸਾ ਦਿੰਦਾ ਹਾਂ, ਉਹਨਾਂ ਨੂੰ ਭਟਕਾ ਕੇ ਰਾਹ ਤੋਂ ਹਟਾ ਦਿੰਦਾ ਹਾਂ।
ਕੀ ਉਹਨਾਂ ਲਈ ਕੋਈ ਉਪਾਅ ਹੈਗਾ ਏ? ਤਾਂ ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਮਨੁੱਖ ਜੇ ਗੁਰਬਾਣੀ ਨੂੰ ਜੀਵਨ ਵਿੱਚ ਲਿਆਉਂਦਾ ਏ, ਸੇਵਾ ਕਰਦਾ ਹੈ, ਦੂਜਿਆਂ ਲਈ ਦਇਆ ਰੱਖਦਾ ਏ, ਤਾਂ ਤਾਂ ਉਹ ਤੇਰੇ ਜਾਲ ਤੋਂ ਬਚ ਸਕਦਾ ਏ। ਜੋ ਮਨੁੱਖ ਸੱਚੇ ਮਨ ਨਾਲ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਉਸ ਦੀ ਰੱਖਿਆ ਆਪ Akal Purkh ਕਰਦਾ ਏ। ਗੁਰੂ ਸਾਹਿਬ ਨੇ ਇੱਕ ਹੋਰ ਗੱਲ ਸਮਝਾਈ ਕਿ ਕਲਯੁਗ ਤੇਰਾ ਅਸਰ ਬਾਹਰੋਂ ਆਉਂਦਾ ਨਹੀਂ, ਇਹ ਮਨੁੱਖ ਦੇ ਅੰਦਰਲੇ ਲੋਭ ਅਤੇ ਹੰਕਾਰ ਨੂੰ ਹੀ ਵਧਾਉਂਦਾ ਹੈ। ਉਹੀ ਕਾਰਨ ਬਣਦਾ ਏ ਜਿਸ ਤੇ ਤੂੰ ਹਾਵੀ ਹੁੰਦਾ ਏ। ਜੇ ਅੰਦਰ ਦਾ ਚਾਨਣ ਜਗਦਾ ਹੈ ਤਾਂ ਹਨੇਰਾ ਖਤਮ ਹੋ ਜਾਂਦਾ ਏ। ਜੇ ਲੋਕ ਗੁਰਬਾਣੀ ਕਰਦੇ ਨੇ, ਪਾਠ ਕਰਦੇ ਨੇ, ਕੀਰਤਨ ਕਰਦੇ ਨੇ, ਤਾਂ ਉਹਨਾਂ ਦੇ ਅੰਦਰ ਤੇਰਾ ਕੋਈ ਪਸਾਰਾ ਨਹੀਂ ਹੁੰਦਾ, ਭਾਵ ਕਿ ਤੂੰ ਉਹਨਾਂ ਨੂੰ ਆਪਣੇ ਤੇ ਕਾਬੂ ਨਹੀਂ ਕਰ ਸਕਦਾ। ਉਹ ਸਿਰਫ ਗੁਰਬਾਣੀ ਦੇ ਲੜ ਲੱਗ ਜਾਂਦੇ ਨੇ, ਪਾਠ ਕਰਦੇ ਨੇ, ਤਦ ਤੇਰਾ ਜਿਹੜਾ ਖਾਤਮਾ ਏ ਉਹ ਨਿਸ਼ਚਿਤ ਹੁੰਦਾ ਏ। ਗੁਰੂ ਸਾਹਿਬ ਨੇ ਕਿਹਾ ਕਿ ਇਸ ਯੁੱਗ ਵਿੱਚ ਮਨੁੱਖ ਲਈ ਸਭ ਤੋਂ ਵੱਡੀ ਚੁਣੌਤੀ ਹੈ ਧੀਰਜ ਅਤੇ ਸੱਚ ਨੂੰ ਕਾਇਮ ਰੱਖਣਾ। ਜੋ ਲੋਕ ਆਪਣੇ ਦਿਨ ਦੀ ਸ਼ੁਰੂਆਤ ਸਿਮਰਨ ਨਾਲ ਕਰਦੇ ਨੇ, ਘਰ ਵਿੱਚ ਗੁਰਬਾਣੀ ਲੱਗਦੀ ਆ, ਬੱਚਿਆਂ ਨੂੰ ਧਾਰਮਿਕ ਕਹਾਣੀਆਂ ਸੁਣਾਉਂਦੇ ਨੇ, ਤਾਂ ਘਰ ਵਿੱਚ ਸੁੱਖ ਦਾ ਨਿਵਾਸ ਬਣ ਜਾਂਦਾ ਏ। ਗੁਰੂ ਸਾਹਿਬ ਨੇ ਇਹ ਵੀ ਆਖਿਆ ਕਿ ਸੰਗਤ ਦਾ ਮਹੱਤਵ ਸਭ ਤੋਂ ਵੱਧ ਹੁੰਦਾ ਏ। ਜਿੱਥੇ ਸੱਚੇ ਮਨ ਵਾਲੇ ਲੋਕ ਇਕੱਠੇ ਹੋ ਕੇ ਸੇਵਾ ਕਰਦੇ ਨੇ, ਉੱਥੇ ਕਲਯੁੱਗ ਆਪਣਾ ਪੈਰ ਵੀ ਨਹੀਂ ਰੱਖ ਸਕਦਾ। ਅੱਜ ਦੇ ਸਮੇਂ ਵਿੱਚ ਮੋਬਾਈਲ, ਸੋਸ਼ਲ ਮੀਡੀਆ, ਮਾਇਆ ਦਾ ਲਾਲਚ, ਇਹ ਸਭ ਕਲਯੁੱਗ ਦੇ ਸਰੋਤ, ਕਲਯੁੱਗ ਦੇ ਹਥਿਆਰ ਨੇ। ਜੇ ਅਸੀਂ ਇਹਨਾਂ ਦੀ ਸੰਤੁਲਨ ਨਾਲ ਵਰਤੋਂ ਕਰਾਂਗੇ, ਉਹਨਾਂ ਨੂੰ ਸੱਚੇ ਕੰਮਾਂ ਲਈ ਵਰਤਾਂਗੇ, ਤਾਂ ਇਹ ਸਾਡੀ ਤਰੱਕੀ ਦਾ ਸਾਧਨ ਬਣ ਜਾਂਦੇ ਨੇ। ਪਰ ਜੇ ਆਪਾਂ ਇਹਨਾਂ ਨੂੰ ਲੋੜ ਤੋਂ ਵੱਧ ਯੂਜ਼ ਕਰਾਂਗੇ, ਆਪਾਂ ਨੂੰ ਪਤਾ ਹੀ ਆ ਕਿ ਅੱਜ ਦੇ ਟਾਈਮ ਵਿੱਚ ਇਹਨਾਂ ਦਾ ਪ੍ਰਭਾਵ ਲੋਕਾਂ ਤੇ, ਬੱਚਿਆਂ ਤੇ, ਛੋਟੇ ਛੋਟੇ ਬੱਚਿਆਂ ਤੇ ਇੰਨਾ ਵੱਧ ਗਿਆ ਏ ਕਿ ਕਿਸੇ ਦਾ ਗੁਰਬਾਣੀ ਦਾ ਪਾਠ ਪੜ੍ਹਨ ਨੂੰ ਜਾਂ ਬੱਚਿਆਂ ਨੂੰ ਸਮਝਾਉਣਾ ਕਿ ਆਪਣੇ ਗੁਰੂ ਸਾਹਿਬ ਕੌਣ ਨੇ, ਕਿਸੇ ਕੋਲ ਟਾਈਮ ਨਹੀਂ। ਜਿੱਥੇ ਵੇਖੋ ਘਰ ਵਿੱਚ ਹਰ ਇੱਕ ਬੱਚੇ ਕੋਲ ਮੋਬਾਈਲ ਫੋਨ ਹੈ, ਸਾਰਾ ਦਿਨ ਉਸ ਵਿੱਚ ਹੀ ਰੁੱਝੇ ਰਹਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਅਖੀਰ ਵਿੱਚ ਕਿਹਾ ਕਿ ਧਰਮ ਦੀ ਹਮੇਸ਼ਾ ਜਿੱਤ ਹੁੰਦੀ ਹੈ। ਜੋ ਮਨੁੱਖ ਗੁਰੂ ਦੇ ਸ਼ਬਦਾਂ ਵਿੱਚ ਟਿਕਿਆ ਰਹਿੰਦਾ ਏ, ਉਹ ਹਰ ਯੁੱਗ ਦੇ ਪ੍ਰਭਾਵ ਤੋਂ ਉੱਪਰ ਚੜ੍ਹ ਜਾਂਦਾ ਏ। ਭਾਵ ਹੈ ਕਿ ਸਿੱਖ ਦਾ ਫਰਜ਼ ਹੁੰਦਾ ਕਿ ਉਹ ਨਾਮ ਜਪੇ, ਸੇਵਾ ਕਰੇ, ਗੁਰਮਤਿ ਦੇ ਰਸਤੇ ਤੇ ਚੱਲੇ ਅਤੇ ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚ Naam Simran. ਅੰਤ ਵਿੱਚ ਕਲਯੁੱਗ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਕਿਹਾ, ਹੇ ਗੁਰੂ, ਤੁਸੀਂ ਮੇਰੀ ਸੀਮਾ ਮੈਨੂੰ ਦੱਸ ਦਿੱਤੀ ਹੈ ਕਿ ਮੇਰੀ ਸੀਮਾ ਕਿਸ ਤੱਕ ਹੈ।
ਮਨੁੱਖ ਜੇ ਗੁਰਮਤਿ ਅਪਣਾਏ ਤਾਂ ਮੇਰਾ ਉਸ ਤੇ ਕੋਈ ਵੱਸ ਨਹੀਂ। ਪਿਆਰੀ ਸੰਗਤ ਜੀਓ, ਇਹ ਸਾਖੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਅੰਦਰਲੀ ਰੋਸ਼ਨੀ ਹੈ ਜੋ, ਉਸ ਨੂੰ ਜਗਾਉਣਾ ਸਾਡਾ ਫਰਜ਼ ਹੈ। ਜਗਤ ਦੇ ਹਾਲਾਤ ਭਾਵੇਂ ਕਿੰਨੇ ਵੀ ਪਰੇਸ਼ਾਨ ਕਰਨ ਵਾਲੇ ਹੋਣ, ਜੇ ਅਸੀਂ ਗੁਰਬਾਣੀ ਨਾਲ ਜੁੜੇ ਰਵਾਂਗੇ, ਸੰਗਤ ਦੀ ਸੇਵਾ ਕਰਾਂਗੇ, ਤਾਂ ਕਲਯੁੱਗ ਸਾਡੇ ਨੇੜੇ ਨਹੀਂ ਆਊਗਾ, ਭਾਵ ਕਿ ਉਸ ਦਾ ਅਸਰ ਸਾਡੇ ਤੇ ਬਿਲਕੁਲ ਵੀ ਨਹੀਂ ਹੋਊਗਾ। ਆਓ ਅੱਜ ਅਸੀਂ ਇਹ ਇਰਾਦਾ ਕਰਦੇ ਹਾਂ ਕਿ ਰੋਜ਼ ਘੱਟੋ ਘੱਟ ਕੁਝ ਸਮਾਂ ਵਾਹਿਗੁਰੂ ਦੇ ਸਿਮਰਨ ਲਈ ਰੱਖਾਂਗੇ, ਆਪਣੇ ਘਰ ਵਿੱਚ ਸ਼ਬਦ ਦੀ ਧੁਨ ਲਗਾਵਾਂਗੇ ਅਤੇ ਪਵਿੱਤਰਤਾ ਬਣਾ ਕੇ ਰੱਖਾਂਗੇ ਅਤੇ ਹੋਰ ਵੀ ਭਲਾਈ ਵਾਲੇ ਕੰਮ ਕਰਾਂਗੇ। ਅੰਤ ਇਹ ਸਾਖੀ ਸਿਰਫ ਸੁਣਨ ਲਈ ਨਹੀਂ, ਜੀਵਨ ਵਿੱਚ ਲਿਆਣੀ ਜਾਣੀ ਚਾਹੀਦੀ ਹੈ। ਵਾਹਿਗੁਰੂ ਸਾਨੂੰ ਹੌਸਲਾ ਦੇਵੇ, ਅਸੀਂ ਗੁਰੂ ਸਾਹਿਬ ਦੇ ਉਦੇਸ਼ਾਂ ਅਨੁਸਾਰ ਆਪਣਾ ਜੀਵਨ ਬਤੀਤ ਕਰ ਸਕੀਏ। ਤੁਹਾਨੂੰ ਮੇਰੀ ਇਹ ਸਾਖੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਖੀਆਂ ਵੀ ਮਿਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।